ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਡੋਸਾ। ਤੇ ਆਜੋ, ਆ ਦੇਖੋ ਜੀ, ਆ ਹੈਗਾ ਜੀ ਸਾਡਾ ਡੋਸਾ। ਆਪਾਂ ਲਿਆਂਦਾ ਸੀ ਬੈਟਰ, ਫਿਰ ਆਪਾਂ ਇਹਨੂੰ ਮਿਕਸ ਕੀਤਾ ਇੱਕ ਬਾਉਲ ਦੇ ਵਿੱਚ, ਠੀਕ ਹੈ ਜੀ। ਔਰ ਚੰਗੀ ਤਰ੍ਹਾਂ ਇਹਦੇ ਵਿੱਚ ਮੈਂ ਐਕਚੁਅਲੀ ਥੋੜ੍ਹੇ ਜਿਹੇ ਮਸਾਲੇ ਪਾ ਲਏ ਸੀਗੇ, ਨਮਕ, ਥੋੜ੍ਹੀ ਜਿਹੀ ਮਿਰਚੀ। ਅਤੇ ਉਸ ਤੋਂ ਬਾਅਦ ਆਪਾਂ ਜੀ ਇਹਨੂੰ ਲੈ ਕੇ ਜਾਂਦੇ ਹਾਂ ਬਣਾਉਣ ਲਈ। ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਤਵੇ 'ਤੇ ਪਹਿਲਾਂ ਥੋੜ੍ਹਾ ਜਿਹਾ ਘਿਓ ਪਾ ਲਿਆ ਸੀ। ਫਿਰ ਉਸ ਤੋਂ ਬਾਅਦ ਆਪਾਂ ਬੈਟਰ ਨੂੰ, ਇਹ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਜਦੋਂ ਮੈਂ ਰਾਊਂਡ ਰਾਊਂਡ ਇਹਨੂੰ ਕਰ ਰਹੀ ਸੀ ਨਾ, ਅਤੇ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਬਟ ਪਹਿਲਾਂ ਹੀ ਇੱਦਾਂ ਹੋਇਆ ਸੀ। ਪਰ ਜਿਹੜਾ ਮੈਂ ਸੈਕਿੰਡ ਬਣਾਇਆ ਸੀ, ਉਹ ਬਹੁਤ ਵਧੀਆ ਬਣਿਆ ਸੀ। ਬਟ ਇਹ ਪਹਿਲਾ ਜਿਹੜਾ ਬਣਿਆ ਸੀ, ਥੋੜ੍ਹਾ ਜਿਹਾ ਮੇਰੇ ਤੋਂ ਖਰਾਬ ਬਣਿਆ ਸੀ, ਕਿਉਂਕਿ ਮੈਂ ਇੱਥੇ ਆ ਕੇ ਨਾ, ਮਤਲਬ ਇਹ ਮੇਬੀ ਫਸਟ ਟਾਈਮ ਤਿਆਰ ਕੀਤਾ, ਮਤਲਬ ਟਰਾਈ ਕੀਤਾ ਸੀਗਾ, ਉਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਇੱਦਾਂ ਟਾਈਮ ਲੱਗ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਰੈਡੀ ਕਰ ਰਹੇ ਹਾਂ। ਮੈਨੂੰ ਸੀਗਾ ਵੀ ਕਿਵੇਂ ਨਾ ਕਿਵੇਂ ਅੱਛਾ ਬਣ ਜੇ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸਾਈਡਾਂ ਦੇ ਉੱਤੇ ਆਪਾਂ ਘਿਓ ਲਗਾਉਣਾ ਸੀ, ਤਾਂ ਕਿ ਇਹਨੂੰ ਮਤਲਬ ਇਹਦੀ ਸਾਈਡ ਚੇਂਜ ਕਰਨ ਦੇ ਵਿੱਚ ਆਪਾਂ ਨੂੰ ਆਸਾਨੀ ਰਹੇ, ਨੀਚੋਂ ਚਿਪਕ ਨਾ ਜਾਏ ਸਾਈਡਾਂ ਤੋਂ। ਅਤੇ ਆਪਾਂ ਥੋੜ੍ਹਾ ਥੋੜ੍ਹਾ ਮਤਲਬ ਘਿਓ ਲਗਾਇਆ ਸਾਈਡਾਂ 'ਤੇ। ਅਤੇ ਮੈਨੂੰ ਇਹ ਵੀ ਸੀਗਾ ਨਾਲ, ਕਿਉਂਕਿ ਬ੍ਰਦਰ ਨੇ ਨਾਈਟ ਡਿਊਟੀ ਤੋਂ ਵਾਪਿਸ ਆਉਣਾ ਸੀਗਾ, ਉਹ ਨਾਈਟ ਡਿਊਟੀ 'ਤੇ ਸੀਗਾ, ਉਹਨੇ ਨਾਈਟ ਡਿਊਟੀ ਤੋਂ ਵਾਪਿਸ ਆਉਣਾ ਸੀ ਅਤੇ ਮਾਰਨਿੰਗ 'ਚ ਆ ਕੇ ਉਹਨੇ ਬ੍ਰੇਕਫਾਸਟ ਕਰਨਾ ਹੁੰਦਾ, ਕਿਉਂਕਿ ਉਹਨੂੰ ਭੁੱਖ ਲੱਗੀ ਹੁੰਦੀ ਆ। ਅਤੇ ਮੈਂ ਹਜੇ ਤਿਆਰ ਹੋਣਾ ਸੀ ਆਫਿਸ ਲਈ, ਇਸ ਲਈ ਮੈਂ ਸੋਚਿਆ ਕਿ ਚਲੋ ਫਟਾਫਟ ਉਹਦੇ ਲਈ ਅੱਜ ਇਹ ਬਣਾ ਦਿੱਤਾ ਜਾਵੇ। ਉਹ ਸੋਰੀ, ਟੁੱਟ ਗਿਆ। ਪਹਿਲਾਂ ਸੀ, ਚਲੋ ਕੋਈ ਨਹੀਂ, ਸੈਕਿੰਡ ਦੇਖਦੇ ਹਾਂ ਸੈਕਿੰਡ ਕਿੱਦਾਂ ਦਾ ਬਣਦਾ, ਬਟ ਸੈਕਿੰਡ ਅੱਛਾ ਬਣਿਆ ਸੀ। ਮੈਂ ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਅੱਛਾ, ਉਹ ਵਾਓ, ਥੋੜ੍ਹਾ ਜਿਹਾ ਟੁੱਟਿਆ ਸੀ, ਚਲੋ ਕੋਈ ਗੱਲ ਨਹੀਂ। ਫਿਰ ਆਪਾਂ ਜੀ ਇਹਨੂੰ ਸਾਈਡ ਚੇਂਜ ਕਰਕੇ ਆਪਾਂ ਨੂੰ ਉਹਨੂੰ ਵੀ ਥੋੜ੍ਹਾ ਜਿਹਾ ਸੇਕ ਲਗਵਾਇਆ। ਵੈਸੇ ਤਾਂ ਜਿਹੜੇ ਆਪਾਂ ਬਾਹਰੋਂ ਖਾਂਦੇ ਹਾਂ, ਉਹ ਇੱਕ ਸਾਈਡ ਹੀ ਪਕਾਉਂਦੇ ਨੇ, ਦੂਸਰੀ ਸਾਈਡ ਨਹੀਂ ਉਹ ਸੇਕ ਲਗਵਾਉਂਦੇ, ਪਰ ਤੁਹਾਨੂੰ ਪਤਾ ਆਪਣੇ ਪੰਜਾਬੀ ਰਹਿੰਦੇ ਨਹੀਂ ਇਹ ਚੀਜ਼ਾਂ ਨੂੰ। ਫਿਰ ਆਪਾਂ ਥੋੜ੍ਹਾ ਜਿਹਾ ਹੋਰ ਘਿਓ ਲਗਾਇਆ ਤਾਂ ਕਿ ਥੋੜ੍ਹਾ ਜਿਹਾ ਹੋਰ ਨਰਮ ਹੋ ਜਾਵੇ, ਸੇਕ ਵਧੀਆ ਲੱਗ ਜਾਵੇ ਉਹਦੇ 'ਤੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਇਹ ਨਾ ਹੋਵੇ ਉਹ ਬੋਲੇ ਕਿ ਕੀ ਕੱਚਾ ਜਿਹਾ ਬਣਾ ਕੇ ਮੈਨੂੰ ਪਕੜਾਤਾ, ਕਿਉਂਕਿ ਪਹਿਲੀ ਵਾਰ ਤਾਂ ਮੈਂ ਬਣਾਇਆ ਸੀ। ਮੈਂ ਉਹਨੂੰ ਪਹਿਲਾਂ ਪੁੱਛਿਆ ਸੀਗਾ ਰਾਤੀ ਕਿ ਸਵੇਰੇ ਜੇ ਮੈਂ ਬਣਾਵਾਂ ਤੂੰ ਖਾ ਲੇਗਾ? ਪਹਿਲਾਂ ਉਹਨੇ ਕਿਹਾ ਸੀ ਹਾਂ, ਨਹੀਂ ਰਹਿਣ ਦੇ। ਫਿਰ ਉਹਨੇ ਟੁੱਟ ਮਤਲਬ ਵਿੰਗੇ ਜਿਹੇ ਮੂੰਹ ਨਾਲ ਉਹਨੇ ਮੈਨੂੰ ਕਿਹਾ, ਹਾਂ ਚੱਲ ਕੋਈ ਨਹੀਂ, ਬਣਾ ਲਈ ਤੂੰ। ਫਿਰ ਮੈਂ ਕਿਹਾ ਚਲੋ ਆਪਾਂ ਟਰਾਈ ਕਰਦੇ ਹਾਂ ਕਿ ਜੇ ਉਹਨੂੰ ਅੱਛੇ ਲੱਗੇ ਠੀਕ ਹੈ, ਅਦਰਵਾਈਜ਼ ਫਿਰ ਦੇਖੀ ਜਾਏਗੀ। ਤੁਸੀਂ ਦੇਖੋ, ਬਾਹਰ ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਧੁੱਪ ਸੀਗੀ ਬਾਹਰ। ਫਿਰ ਮੈਂ ਉਹਨੂੰ ਹੌਲੀ ਹੌਲੀ ਸੇਕ ਦੇ ਰਹੀ ਸੀ ਕਿ ਉਹ ਬਣ ਜਾਵੇ, ਕਿਉਂਕਿ ਪਹਿਲਾਂ ਸੀਗਾ ਇਸ ਲਈ।
ਤੇ ਬਣੀ ਜਾ ਰਿਹਾ। ਦੇਖਣ ਦੇ ਵਿੱਚ ਟੇਸਟੀ ਲੱਗ ਵੀ ਰਿਹਾ ਸੀ ਮੈਨੂੰ, ਤੇ ਨਾਲ ਨਾਲ ਮੈਨੂੰ ਇਹ ਵੀ ਸੀਗਾ ਕਿ ਦੇਖ ਕੇ ਬੋਲੇ ਨਾ ਕਿ ਕੀ ਬਣਾ ਕੇ ਦੇਤਾ ਤੂੰ ਮੈਨੂੰ। ਪਰ ਚਲੋ ਖੈਰ, ਉਹ ਸ਼ਿਟ, ਟੁੱਟ ਗਿਆ। ਜਦੋਂ ਟੁੱਟ ਜਾਂਦਾ ਮੈਨੂੰ ਬੜਾ ਅਫਸੋਸ ਹੁੰਦਾ ਕਿ ਇਹ ਟੁੱਟ ਜਾਂਦਾ ਹੈ। ਪਰ ਚਲੋ ਆਪਾਂ ਇਹਨੂੰ ਰੱਖਤਾ। ਹੁਣ ਆਪਾਂ ਬਣਾਵਾਂਗੇ ਸੈਕਿੰਡ, ਕਿਉਂਕਿ ਨਾ ਮੈਨੂੰ ਲੱਗਦਾ ਸ਼ਾਇਦ ਮੈਂ ਪਹਿਲਾਂ ਨੀਚੇ ਘਿਓ ਪਾਇਆ ਸੀਗਾ, ਵੀ ਉਹਦੇ ਕਰਕੇ ਜ਼ਿਆਦਾ ਘਿਓ ਪਾ ਲਿਆ ਸੀ ਸ਼ਾਇਦ, ਤਾਂ ਉਹ ਟੁੱਟ ਗਿਆ ਸੀ। ਪਰ ਹੁਣ ਮੈਂ ਥੋੜ੍ਹਾ ਜਿਹਾ, ਮਤਲਬ ਹੁਣ ਵੀ ਜ਼ਿਆਦਾ ਹੀ ਹੈ, ਘੱਟ ਘਿਓ ਪਾਉਣਾ ਚਾਹੀਦਾ ਸੀ, ਪਰ ਚਲੋ ਕੋਈ ਨਹੀਂ, ਦੇਖਦੇ ਹਾਂ ਸੈਕਿੰਡ ਵਾਲਾ ਸੈਕਿੰਡ ਵਾਲਾ ਕਿੱਦਾਂ ਬਣਦਾ। ਹੂੰ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਓ ਸ਼ਿਟ ਯਾਰ, ਫਿਰ ਇਹ ਵੀ ਟੁੱਟ ਗਿਆ। ਪਰ ਚਲੋ ਕਹਿੰਦੇ ਹੁੰਦੇ ਆ ਕਿ ਬੰਦੇ ਨੂੰ ਸਿੱਖਣਾ ਚਾਹੀਦਾ ਵਾ। ਅਗਰ ਆਪਾਂ ਕੰਮ ਕਰਾਂਗੇ ਤਾਂ ਹੀ ਸਾਨੂੰ ਪਤਾ ਚੱਲੇਗਾ, ਇੱਦਾਂ ਤਾਂ ਨਹੀਂ ਕਰਾਂਗੇ ਤਾਂ ਫਿਰ ਬੈਠੇ ਬਿਠਾਏ ਤਾਂ ਸਭ ਕੁਛ ਵੈਸੇ ਵੀ ਨਹੀਂ ਆਪਾਂ ਨੂੰ ਪਤਾ ਲੱਗੇਗਾ, ਹੈ ਨਾ। ਇਸ ਲਈ ਮੈਂ ਸੋਚਿਆ ਕਿ ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਕੌਰ, ਨੈਕਸਟ ਟਾਈਮ ਸਹੀ, ਕੋਈ ਗੱਲ ਨਹੀਂ, ਕਿਉਂਕਿ ਇਹ ਫਸਟ ਟਾਈਮ ਸੀ। ਫਿਰ ਆਪਾਂ ਫੇਰ ਸਾਈਡਾਂ 'ਤੇ ਘਿਓ ਲਗਾਇਆ ਤਾਂ ਕਿ ਆਸਾਨੀ ਹੋ ਜਾਏ ਇਹਦੀ ਸਾਈਡ ਚੇਂਜ ਕਰਨ ਲਈ ਆਪਾਂ ਨੂੰ। ਅਤੇ ਉਹਨੂੰ ਸੇਕ ਲੱਗ ਰਿਹਾ ਸੀ, ਮੈਂ ਦੇਖ ਰਹੀ ਸੀ ਕਿ ਕਿਉਂ ਟੁੱਟ ਗਿਆ, ਕਿਉਂ ਇੱਦਾਂ ਟੁੱਟ ਰਿਹਾ, ਕਿ ਮੈਨੂੰ ਸਹੀ ਤਰ੍ਹਾਂ ਬਣਾਉਣਾ ਨਹੀਂ ਆ ਰਿਹਾ, ਕਿਉਂਕਿ ਸਾਡੀ ਜਿਹੜੀ ਨੇਬਰ ਸੀ ਉਹ ਵੀ ਨਹੀਂ ਸੀਗੀ, ਕਿਉਂਕਿ ਉਹ ਆਫਿਸ ਜਾ ਚੁੱਕੀ ਸੀ, ਉਹ ਥੋੜ੍ਹਾ ਜਲਦੀ ਚਲੀ ਗਈ ਸੀ। ਅਗਰ ਉਹ ਹੁੰਦੀ ਤਾਂ ਸ਼ਾਇਦ ਉਹ ਮੇਰੀ ਹੈਲਪ ਕਰ ਦਿੰਦੀ, ਸ਼ਾਇਦ ਕੀ ਕਰ ਹੀ ਦੇਣੀ ਸੀ ਉਹਨੇ ਮੇਰੀ ਹੈਲਪ, ਕਿਉਂਕਿ ਅੱਗੇ ਮੈਂ ਉਹਨੂੰ ਬਣਾਉਂਦੇ ਹੋਏ ਦੇਖਿਆ ਸੀ। ਤਾਂ ਜਦੋਂ ਉਹਨੂੰ ਮੈਂ ਕਿਹਾ ਸੀ ਕਿ ਮੈਂ ਵੀ ਟਰਾਈ ਕਰਾਂਗੀ, ਤਾਂ ਉਹ ਕਹਿੰਦੀ ਸੀ ਕੋਈ ਗੱਲ ਨਹੀਂ, ਤੁਸੀਂ ਲੈ ਕੇ ਆਉਂਗੇ ਤਾਂ ਮੈਨੂੰ ਦੱਸਿਓ, ਮੈਂ ਤੁਹਾਨੂੰ ਦੱਸ ਦਾਂਗੀ ਕਿਵੇਂ ਬਣਾਉਣਾ ਵਾ, ਅਗਰ ਤੁਹਾਨੂੰ ਨਹੀਂ ਆਏਗਾ ਤਾਂ। ਫਿਰ ਮੈਂ ਕਿਹਾ ਸੀ ਚਲੋ ਠੀਕ ਹੈ। ਅਤੇ ਲਓ ਜੀ, ਆਪਾਂ ਫੇਰ ਹੁਣ ਇਹਦਾ ਸਾਈਡ ਚੇਂਜ ਕਰਾਂਗੇ ਆਪਾਂ। ਬਸ ਇਹ ਬਾਬਾ ਜੀ ਟੁੱਟੇ ਨਾ, ਬਸ ਟੁੱਟੇ ਨਾ, ਟੁੱਟੇ ਨਾ, ਵਧੀਆ ਇੱਦਾਂ ਹੀ ਸਾਈਡ ਚੇਂਜ ਹੋ ਜਾਏ ਇਹਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਓ ਵਾਓ, ਦੇਖਿਆ, ਬਾਬਾ ਜੀ ਨੇ ਮੇਰਾ ਸਾਥ ਦਿੱਤਾ। ਸੋ ਬਹੁਤ ਨਰਮ ਬਣੇ, ਬਹੁਤ ਜ਼ਿਆਦਾ, ਬਹੁਤ ਹੀ ਸੌਫਟ ਸੌਫਟ ਸੀਗੇ। ਅਤੇ ਆਪਾਂ ਫਿਰ ਸਾਈਡ ਚੇਂਜ ਕਰਕੇ ਆਪਾਂ ਇਹਦੇ 'ਤੇ ਇਹਨੂੰ ਵੀ ਥੋੜ੍ਹਾ ਜਿਹਾ ਸੇਕ ਲਗਵਾਇਆ ਕਿ ਥੋੜ੍ਹਾ ਜਿਹਾ ਸੇਕ ਲੱਗ ਜੇ ਤਾਂ ਕਿ ਕੱਚਾ ਕੱਚਾ ਜਿਹਾ ਨਾ ਲੱਗੇ, ਕਿਉਂਕਿ ਬਜ਼ਾਰੀ ਬਣੀ ਹੋਈ ਚੀਜ਼ ਅਤੇ ਘਰ ਦੀ ਬਣੀ ਚੀਜ਼ ਥੋੜ੍ਹਾ ਜਿਹਾ ਫਰਕ ਤਾਂ ਹੁੰਦਾ ਹੀ ਆ। ਇਸ ਲਈ ਮੈਂ ਸੋਚਿਆ ਕਿ ਚਲੋ ਦੋਨੋਂ ਇੱਕ ਸਾਈਡ ਚਲੋ ਆਪਾਂ ਸੇਕ ਲਵਾਉਂਦੇ ਹਾਂ, ਦੂਜੀ ਸਾਈਡ ਵੀ ਥੋੜ੍ਹਾ ਜਿਹਾ ਸੇਕ ਲਵਾ ਲਈਏ। ਫਿਰ ਇਹ ਥੋੜ੍ਹਾ ਜਿਹਾ ਪੱਕ ਗਿਆ ਸੀ ਸਾਈਡ ਚੇਂਜ ਕਰਕੇ ਵੀ। ਫਿਰ ਇਹਨੂੰ ਮੈਂ ਸਾਈਡ ਚੇਂਜ ਕਰਨ ਦੀ ਕੋਸ਼ਿਸ਼ ਫਿਰ ਦੁਬਾਰਾ ਕਰ ਰਹੀ ਸੀ, ਪਰ ਆਪਾਂ ਕਰ ਲਈ, ਬਹੁਤ ਵਧੀਆ ਤਰੀਕੇ ਨਾਲ ਬਣ ਗਿਆ।
ਤੇ ਦੇਖਣ 'ਚ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ I hope ਵਧੀਆ ਹੀ ਬਣਿਆ ਹੋਏਗਾ, ਕਿਉਂਕਿ ਮੈਂ ਤਾਂ ਖਾਧਾ ਨਹੀਂ ਸੀਗਾ, ਕਿਉਂਕਿ ਮੈਂ ਸਿਰਫ ਉਹਨੂੰ ਹੀ ਬ੍ਰੇਕਫਾਸਟ ਰੈਡੀ ਕਰਕੇ ਦਿੰਦੀ ਹੁੰਦੀ ਹਾਂ, ਕਿਉਂਕਿ ਉਹਦੀ ਨਾਈਟ ਸ਼ਿਫਟ ਤੋਂ ਵਾਪਿਸ ਆਉਂਦਾ ਜਦੋਂ ਮਾਰਨਿੰਗ ਦੇ ਵਿੱਚ, ਅਤੇ ਮੈਨੂੰ ਇਹ ਹੁੰਦਾ ਕਿ ਚਲੋ ਉਹਦਾ ਬ੍ਰੇਕਫਾਸਟ ਰੈਡੀ ਕਰਦਾ ਤਾਂ ਕਿ ਉਹ ਖਾ ਲੇ। ਚਲੋ ਜੀ, ਇਹ ਵੀ ਬਣ ਗਿਆ। ਹੁਣ ਆਪਾਂ ਕਰਾਂਗੇ ਜੀ ਥਰਡ ਦੀ ਤਿਆਰੀ। ਥਰਡ ਵੀ ਆਲਮੋਸਟ ਬਣ ਚੁੱਕਿਆ ਵਾ। ਦੇਖੋ ਜੀ, ਤੇਲ ਥੋੜ੍ਹਾ ਜਿਹਾ ਤੇਲ ਜ਼ਿਆਦਾ ਸੀਗਾ, ਪਰ ਦੁਬਾਰਾ ਦੇਖਿਆ ਤਾਂ ਨਹੀਂ ਸੀ ਤੇਲ ਇੰਨਾ ਜ਼ਿਆਦਾ। ਫਿਰ ਦੁਬਾਰਾ ਟਰਾਈ ਕੀਤਾ ਦੇਖਾਂ, ਪਰ ਨਹੀਂ ਸੀ, ਕਿਉਂਕਿ ਮੇਰੇ ਹੱਥ ਵੀ ਤੇਲ ਵਾਲੇ ਸੀ ਨਾ, ਮੈਨੂੰ ਲੱਗ ਰਿਹਾ ਸੀ ਸ਼ਾਇਦ ਤੇਲ ਕਿਉਂ ਲੱਗਿਆ ਹੋਇਆ ਮੇਰੇ ਹੱਥਾਂ ਨੂੰ ਵੀ, ਕਿ ਉਹਦੇ ਕਰਕੇ ਆ। ਦੇਖੋ ਜੀ, ਪੂਰਾ ਗੋਲ ਗੋਲ ਵਧੀਆ ਬਣ ਕੇ ਤਿਆਰ ਡੋਸਾ ਆਪਣਾ। ਤੇ ਜਿਹਨੇ ਜਿਹਨੇ ਖਾਣੇ ਆ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦੇਣ। ਤੇ ਨਾਲ ਆਪਾਂ ਜੀ ਇੱਧਰ ਤਿਆਰ ਕਰ ਲਈ ਸੀ, ਰਾਤੀ ਮੈਂ ਬਣਾਈ ਸੀ ਦਾਲ, ਸਵੇਰੇ ਨਹੀਂ ਬਣਾਈ ਸੀ। ਜਿਹੜੀ ਰਾਤੀ ਬਣਾਈ ਸੀ ਦਾਲ, ਮੈਂ ਉਹਨੂੰ ਉਹੀ ਗਰਮ ਕਰਕੇ ਦਿੱਤੀ ਕਿ ਚਲੋ ਸਵੇਰੇ ਡੋਸੇ ਦੇ ਨਾਲ ਉਹਨੂੰ ਉਹੀ ਦਾਲ ਦਿੱਤੀ ਜਾਵੇ, ਕਿ ਇਸੇ ਦਾਲ ਦੇ ਨਾਲ ਉਹਨੂੰ ਮੈਂ ਡੋਸਾ ਤਿਆਰ ਕਰਕੇ ਦੇਵਾਂ। ਉਹਦੇ ਲਈ ਮੈਂ ਦੋ ਤਿੰਨ ਤਿੰਨ ਬਣਾਏ ਸੀ ਡੋਸੇ, ਤਿੰਨ ਡੋਸੇ ਉਹਦੇ ਲਈ ਮੈਂ ਬਣਾਏ ਸੀ ਕਿ ਚਲੋ ਨਾਲ ਜੀ ਦਾਲ ਸੀਗੀ। ਪੂਰਾ ਰੈਡੀ ਸ਼ੈਡੀ ਕਰਕੇ ਆਪਾਂ ਗਏ, ਮੈਂ ਉਹਨੂੰ ਕਿਹਾ ਕਿ ਨੀਚੇ ਕੱਪੜਾ ਵਿਛਾ ਲਾ, ਫਿਰ ਉਹਨੂੰ ਮੈਂ ਦਿੱਤਾ ਡੋਸਾ ਖਾਣ ਲਈ। ਫਿਰ ਮੈਂ ਉਹਨੂੰ ਕਿਹਾ ਮੈਨੂੰ ਖਾ ਕੇ ਦੱਸ ਕਿ ਕਿੱਦਾਂ ਦਾ ਬਣਿਆ, ਕਿ ਠੀਕ ਬਣਿਆ। ਉਹਨੇ ਫਿਰ ਇੱਕ ਬਾਈਟ ਲਿੱਤੀ ਖਾ ਕੇ, ਮੈਂ ਉਹਨੂੰ ਪੁੱਛਿਆ ਕਿਵੇਂ ਠੀਕ ਆ, ਕਹਿੰਦਾ ਹਾਂ। ਫਿਰ ਮੈਨੂੰ ਸਾਹ ਆਇਆ ਕਿ ਚਲੋ ਉਹਨੂੰ ਪਸੰਦ ਆਇਆ। ਉਹ ਹਾਂਜੀ, ਮੇਰੇ ਬ੍ਰਦਰ ਨੂੰ ਤਾਂ ਬਹੁਤ ਬਹੁਤ ਵਧੀਆ ਲੱਗਿਆ ਡੋਸਾ ਬਣਿਆ ਹੋਇਆ। ਤੇ ਤੁਸੀਂ ਵੀ ਦੱਸਿਓ ਕਿ ਕਿੱਦਾਂ ਦਾ ਬਣਾਇਆ ਸੀ ਮੈਂ। ਠੀਕ ਹੈ, ਤੁਸੀਂ ਖਾ ਤਾਂ ਨਹੀਂ ਸਕਦੇ ਸੀ, ਪਰ ਤੁਸੀਂ ਦੇਖ ਕੇ ਦੱਸ ਸਕਦੇ ਹੋ। ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਦੱਸਿਓ ਮੈਨੂੰ ਮੇਰਾ ਅੱਜ ਦਾ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ, ਓਕੇ ਬਾਏ।